ਅਗਰ ਧਰਤੀ ਤੇ ਇਨਸਾਨ ਨਾ ਹੁੰਦਾ ਤਾਂ ਕੀ ਹੁੰਦਾ? Hello guys, you are welcome by Desi Gall TV. ਸਮੇਂ ਦੀ ਐਸੀ ਤੈਸੀ ਨਾ ਕਰਦੇ ਹੋਏ ਚੱਲ ਪਵਨ ਹੋ ਜਾ ਸ਼ੁਰੂ। ਇਹ ਹੈ ਆਪਣੀ ਖੂਬਸੂਰਤ ਧਰਤੀ। ਅੱਜ ਤੋਂ ਬਿਲੀਅਨ ਸਾਲ ਪਹਿਲਾਂ ਇਹ ਧਰਤੀ ਸ਼ਾਂਤ, ਆਕਸੀਜਨ ਨਾਲ ਭਰਪੂਰ ਸਵਰਗ ਵਰਗੀ ਸੀ। ਵਿਗਿਆਨਕ ਥਿਉਰੀ ਮੁਤਾਬਕ ਅੱਜ ਤੋਂ 4.5 ਬਿਲੀਅਨ ਯਾਨੀ ਕਿ 450 ਕਰੋੜ ਸਾਲ ਪਹਿਲਾਂ ਬ੍ਰਹਿਮੰਡ ਵਿੱਚ ਇਸ ਧਰਤੀ ਦਾ ਜਨਮ ਹੋਇਆ ਹੋਵੇਗਾ। 3.5 ਬਿਲੀਅਨ ਯਾਨੀ ਕਿ 350 ਕਰੋੜ ਸਾਲ ਪਹਿਲਾਂ ਇਸ ਧਰਤੀ ਉੱਤੇ ਜੀਵਨ ਪਨਪਿਆ ਹੋਵੇਗਾ। ਵਿਗਿਆਨਕਾਂ ਦੇ ਮੁਤਾਬਕ ਇਨਸਾਨ ਇਸ ਧਰਤੀ ਉੱਤੇ ਲਗਭਗ 2 ਮਿਲੀਅਨ ਸਾਲ ਪਹਿਲਾਂ ਆਇਆ ਹੋਵੇਗਾ। ਧਰਤੀ ਉੱਤੇ ਜੀਵ ਜੰਤੂਆਂ ਵਿੱਚੋਂ ਇਨਸਾਨ ਬਹੁਤ ਤੇਜ਼ੀ ਨਾਲ ਬਦਲਿਆ। ਇਨਸਾਨ ਨੇ ਸ਼ਿਕਾਰ ਕਰਨ ਤੋਂ ਲੈ ਕੇ ਕਣਕ ਉਗਾਉਣ ਤੱਕ ਦਾ ਸਫ਼ਰ ਬਹੁਤ ਤੇਜ਼ੀ ਨਾਲ ਤੈਅ ਕੀਤਾ। ਵੱਡੀ ਗੱਲ, ਇਨਸਾਨ ਨੇ ਕੁਦਰਤ ਨੂੰ ਆਪਣੇ ਮੁਤਾਬਕ ਢਾਲ ਲਿਆ, ਜਿਵੇਂ ਏਸੀ, ਹੀਟਰ ਆਦਿ। ਮਨੁੱਖ ਨੇ ਆਪਣੀਆਂ ਸੁੱਖ ਸਹੂਲਤਾਂ ਨੂੰ ਮੁੱਖ ਰੱਖਿਆ। ਤਰੱਕੀ ਦੇ ਸਫ਼ਰ ਤੇ ਚੱਲਦਿਆਂ ਧਰਤੀ ਨੂੰ ਬਹੁਤ ਨੁਕਸਾਨ ਪਹੁੰਚਾਇਆ। ਪਲਾਸਟਿਕ, ਕਾਰਬਨ ਡਾਈਆਕਸਾਈਡ ਅਤੇ ਪ੍ਰਦੂਸ਼ਣ ਇਹ ਸਭ ਇਨਸਾਨ ਦੀ ਦੇਣ ਹਨ। ਇਸੇ ਕਰਕੇ ਮਨੁੱਖ ਨੂੰ ਨਿੱਤ ਨਵੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੋ ਸਕਦਾ ਹੈ ਇਹਨਾਂ ਬਿਮਾਰੀਆਂ ਦੇ ਚੱਲਦੇ ਇਨਸਾਨ ਇਸ ਧਰਤੀ ਉੱਤੋਂ ਅਲੋਪ ਹੋ ਜਾਵੇ। ਸੋਚੋ, ਅਗਰ ਧਰਤੀ ਉੱਤੋਂ ਇਨਸਾਨ ਸੱਚੀ ਖਤਮ ਹੋ ਜਾਵੇ ਤਾਂ ਧਰਤੀ ਦਾ ਕੀ ਹਾਲ ਹੋਵੇਗਾ? ਆਓ ਫਿਰ ਜਾਣਦੇ ਹਾਂ ਇਸ ਵੀਡੀਓ ਦੇ ਰਾਹੀਂ ਧਰਤੀ ਬਾਰੇ ਕੁਝ ਇਹ Fact. ਇਨਸਾਨ ਦੇ ਖਤਮ ਹੋਣ ਤੋਂ 24 ਤੋਂ 48 ਘੰਟਿਆਂ ਬਾਅਦ ਨਜ਼ਾਰਾ ਕਾਫੀ ਹੈਰਤ ਅੰਗੇਜ਼ ਹੋਵੇਗਾ। ਚਾਰੋਂ ਔਰ ਸਰਨਾਟਾ ਹੀ ਸਰਨਾਟਾ ਹੋਵੇਗਾ। ਇਨਸਾਨ ਦੀ ਕੋਈ ਚਹਿਲ ਪਹਿਲ ਨਹੀਂ ਹੋਵੇਗੀ। ਇਨਸਾਨ ਦੇ ਖਤਮ ਹੋਣ ਤੋਂ ਬਾਅਦ ਮੈਨ ਮੇਡ ਵਸਤੂਆਂ ਬੇਲਗਾਮ ਹੋ ਜਾਣਗੀਆਂ। ਇਹਨਾਂ ਨੂੰ ਕਾਬੂ ਕਰਨ ਵਾਲਾ ਕੋਈ ਨਹੀਂ ਹੋਵੇਗਾ। ਤੁਹਾਨੂੰ ਦੱਸ ਦਈਏ, ਇਸ ਦੀ ਸਭ ਤੋਂ ਪਹਿਲਾਂ ਖਬਰ ਧਰਤੀ ਦੁਆਲੇ ਘੁੰਮਦੇ ਸੈਟੇਲਾਈਟ ਨੂੰ ਹੋਵੇਗੀ। ਆਮ ਦਿਨਾਂ ਵਿੱਚ ਜਾਪਾਨ ਦਾ 98% ਹਿੱਸਾ ਰਾਤ ਨੂੰ ਚਮਕਦਾ ਹੈ। ਯੂਰਪ ਦਾ 88 ਅਤੇ ਅਮਰੀਕਾ ਦਾ 65% ਆਕਾਸ਼ ਰਾਤ ਨੂੰ ਫੁੱਲ ਚਮਕਦਾ ਹੈ। ਲੇਕਿਨ ਇਨਸਾਨ ਦੇ ਧਰਤੀ ਉੱਤੇ ਨਾ ਹੋਣ ਦੇ 24 ਤੋਂ 48 ਘੰਟਿਆਂ ਦੇ ਵਿੱਚ ਧਰਤੀ ਉੱਤੇ ਹਨੇਰੇ ਦਾ ਕਬਜ਼ਾ ਹੋ ਜਾਵੇਗਾ। ਰਾਤ ਦੇ ਸਮੇਂ ਪੂਰੀ ਧਰਤੀ ਅੰਧਕਾਰਮਈ ਹੋ ਜਾਵੇਗੀ। ਇਸ ਦੀ ਖਾਸ ਵਜ੍ਹਾ ਇਹ ਥਰਮਲ ਪਾਵਰ ਸਟੇਸ਼ਨ ਹਨ। ਲਾਈਟ ਨੂੰ ਚਲਾਉਣ ਵਾਲਾ ਕੋਈ ਵੀ ਇਨਸਾਨ ਨਹੀਂ ਹੋਵੇਗਾ। ਦੋਸਤੋ, 48 ਤੋਂ 72 ਘੰਟੇ ਬੀਤਣ ਤੋਂ ਬਾਅਦ ਸਾਰੇ ਪਾਵਰ ਸੋਰਸ ਖਤਰੇ ਦੇ ਮੋੜ ਤੇ ਆ ਜਾਣਗੇ। ਕੁਝ ਘੰਟਿਆਂ ਬਾਅਦ ਸਾਰੇ ਪਾਵਰ ਸੋਰਸ ਕੰਮ ਕਰਨਾ ਬੰਦ ਕਰ ਦੇਣਗੇ, ਕਿਉਂਕਿ ਜ਼ਿਆਦਾਤਰ ਪਾਵਰ ਪਲਾਂਟ ਫੋਰਸ ਫਿਊਲ ਭਾਵ ਬਾਲਣ ਨਾਲ ਹੀ ਚੱਲਦੇ ਹਨ। ਬਾਲਣ ਦੀ ਕਮੀ ਦੇ ਕਾਰਨ ਨਿਊਕਲੀਅਰ ਰਿਐਕਟਰ ਕੰਮ ਕਰਨਾ ਬੰਦ ਕਰ ਦੇਣਗੇ। ਅਨੁਮਾਨ ਹੈ ਦੁਨੀਆ ਵਿੱਚ 435 ਨਿਊਕਲੀਅਰ ਸਟੇਸ਼ਨ ਹਨ। ਇਹਨਾਂ ਨੂੰ ਕੰਟਰੋਲ ਕਰਨ ਲਈ ਕੂਲਿੰਗ ਟਾਵਰ ਵਿੱਚ ਪਾਣੀ ਦੀ ਲੋੜ ਹੁੰਦੀ ਹੈ। ਟਾਵਰ ਤੱਕ ਪਾਣੀ ਪਹੁੰਚਾਉਣ ਦੇ ਲਈ ਮੋਟਰ ਜਾਂ ਪੰਪ ਵਰਤਿਆ ਜਾਂਦਾ ਹੈ। ਇਹਨਾਂ ਨੂੰ ਚਲਾਉਣ ਲਈ ਬਿਜਲੀ ਦੀ ਲੋੜ ਹੁੰਦੀ ਹੈ। ਜਦ ਬਿਜਲੀ ਨਹੀਂ ਹੋਵੇਗੀ ਤਾਂ ਸਾਰਾ ਸਿਸਟਮ ਬੰਦ ਹੋ ਜਾਵੇਗਾ। ਕੂਲਿੰਗ ਨਾ ਹੋਣ ਕਰਕੇ ਨਿਊਕਲੀਅਰ ਸਟੇਸ਼ਨਾਂ ਦਾ ਤਾਪਮਾਨ ਵੱਧ ਜਾਵੇਗਾ। ਯੂਰੇਨੀਅਮ ਪਿਘਲਣ ਦੇ ਨਾਲ ਅੱਗ ਲੱਗ ਜਾਵੇਗੀ। ਨਿਊਕਲੀਅਰ ਸਟੇਸ਼ਨਾਂ ਨੂੰ ਪਾੜ ਕੇ ਬਾਹਰ ਨਿਕਲਣ ਲੱਗ ਜਾਵੇਗਾ। ਉਸ ਸਮੇਂ ਦਾ ਦ੍ਰਿਸ਼ ਬਹੁਤ ਹੀ ਡਰਾਵਣਾ ਹੋਵੇਗਾ। ਇਸ ਦਾ ਅੰਦਾਜ਼ਾ ਤੁਸੀਂ ਚੈਰਨੋਬਿਲ ਨਿਊਕਲੀਅਰ ਪਾਵਰ ਪਲਾਂਟ ਵਿਸਫੋਟ ਤੋਂ ਲਗਾ ਸਕਦੇ ਹੋ। ਇਹ ਘਟਨਾ 26 ਅਪ੍ਰੈਲ 1986 ਨੂੰ ਯੂਕਰੇਨ ਦੇ ਸ਼ਹਿਰ ਚੈਰਨੋਬਿਲ ਦੇ ਨਿਊਕਲੀਅਰ ਪਾਵਰ ਪਲਾਂਟ ਵਿੱਚ ਵਾਪਰੀ ਸੀ। ਇਸ ਹਾਦਸੇ ਦਾ ਪ੍ਰਭਾਵ ਇੰਨਾ ਪਿਆ ਕਿ ਉੱਥੇ ਕੋਈ ਵੀ ਇਨਸਾਨ ਬਸਣ ਦੀ ਹਿੰਮਤ ਨਹੀਂ ਕਰਦਾ। ਇੱਥੇ ਰਹਿਣ ਵਾਲੇ ਜੀਵ ਜੰਤੂ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਹੈ।
ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਵਿੱਚ 1.25 ਲੱਖ ਲੋਕ ਮਾਰੇ ਗਏ ਸੀ। ਪਲਾਂਟ ਵਿੱਚ ਵਿਸਫੋਟ ਇੰਨਾ ਖਤਰਨਾਕ ਸੀ, ਉਸਨੇ ਰਿਐਕਟਰ ਦੀ 1000 ਟਨ ਦੀ ਸੱਤ ਰਾਖ ਵਿੱਚ ਬਦਲ ਦਿੱਤੀ। ਹੈਰਾਨੀਜਨਕ ਤੱਥ ਇਹ ਵੀ ਹੈ, ਹੀਰੋਸ਼ੀਮਾ ਉੱਤੇ ਸੁੱਟੇ ਗਏ ਨਿਊਕਲੀਅਰ ਦੀ ਤੁਲਨਾ ਵਿੱਚ ਇਸ ਵਿਸਫੋਟ ਵਿੱਚੋਂ 400 ਗੁਣਾ ਜ਼ਿਆਦਾ ਰੇਡੀਏਸ਼ਨ ਨਿਕਲਿਆ। ਦੋਸਤੋ, ਇਹ ਤਾਂ ਇੱਕ ਪਾਵਰ ਪਲਾਂਟ ਦੀ ਗੱਲ ਕੀਤੀ ਹੈ। ਸੋਚੋ, ਸਾਰੇ ਪਾਵਰ ਪਲਾਂਟ ਇੱਕੋ ਟਾਈਮ ਫਟ ਜਾਣ ਤਾਂ ਇਸ ਗੱਲ ਦਾ ਅੰਦਾਜ਼ਾ ਲਾਉਣਾ ਸਾਡੇ ਲਈ ਬਹੁਤ ਮੁਸ਼ਕਲ ਹੈ। ਅਗਰ ਧਰਤੀ ਉੱਤੇ ਕੁਝ ਹੋਵੇਗਾ ਤਾਂ ਸਿਰਫ ਉਹ ਹੋਵੇਗੀ ਤਬਾਹੀ। ਧਰਤੀ ਉੱਤੋਂ ਇਨਸਾਨ ਦਾ ਅੰਤ ਹੋਣ ਦੇ 9 ਦਿਨਾਂ ਬਾਅਦ ਆਵਾਜਾਈ ਠੱਪ ਹੋ ਜਾਵੇਗੀ। ਅੰਡਰਗਰਾਉਂਡ ਟਨਲ ਅਤੇ ਮੈਟਰੋ ਸਟੇਸ਼ਨ ਬੰਦ ਹੋ ਜਾਣਗੇ, ਕਿਉਂਕਿ ਉਹਨਾਂ ਵਿੱਚ ਪਾਣੀ ਭਰ ਜਾਵੇਗਾ, ਕਿਉਂਕਿ ਬਿਨਾਂ ਪੰਪ ਦੇ ਹਵਾ ਨਿਕਾਸੀ ਨਹੀਂ ਰਹੇਗੀ। ਸਾਰੀਆਂ ਸੈਟਲਾਈਟ ਕੰਮ ਕਰਨਾ ਬੰਦ ਕਰ ਦੇਣਗੀਆਂ। ਹੋ ਸਕਦਾ ਇਹ ਆਪਸ ਵਿੱਚ ਟਕਰਾ ਵੀ ਜਾਣ। ਸੈਟਲਾਈਟ ਦੇ ਕੰਮ ਨਾ ਕਰਨ ਦੇ ਕਾਰਨ ਧਰਤੀ ਨੂੰ ਮਿਲਣ ਵਾਲੇ ਸਿਗਨਲ ਬੰਦ ਹੋ ਜਾਣਗੇ। ਇਨਸਾਨ ਦੁਆਰਾ ਭੇਜੇ ਯੰਤਰ ਧਰਤੀ ਵੱਲ ਵਾਪਸ ਆਉਣੇ ਸ਼ੁਰੂ ਹੋ ਜਾਣਗੇ। ਇਹ ਰੇਡੀਓ, ਟੀਵੀ, ਮੋਬਾਈਲ ਕਿਸੇ ਕੰਮ ਦੇ ਨਹੀਂ ਰਹਿਣੇ। ਇੱਕ ਮਹੀਨੇ ਬਾਅਦ ਧਰਤੀ ਉੱਤੇ ਮਨੁੱਖ ਵੱਲੋਂ ਫੈਲਾਇਆ ਪ੍ਰਦੂਸ਼ਣ ਘੱਟ ਹੋਣ ਲੱਗੇਗਾ। ਆਸਮਾਨ ਸਾਫ਼ ਨੀਲਾ ਦਿਖਾਈ ਦੇਣ ਲੱਗੇਗਾ। ਪਾਣੀ ਸ਼ੁੱਧ ਹੋਣ ਲੱਗੇਗਾ। ਧਰਤੀ ਉੱਤੇ ਇਨਸਾਨ ਨਾ ਹੋਣ ਕਰਕੇ ਕਚਰਾ ਵੀ ਨਹੀਂ ਹੋਵੇਗਾ। ਕੁਦਰਤ ਆਪਣੇ ਆਪ ਨੂੰ ਠੀਕ ਕਰਨ ਲੱਗ ਜਾਵੇਗੀ। ਆਪਣੇ ਸ਼ੁਰੂਆਤੀ ਸਮੇਂ ਵਾਂਗ ਪਿਓਰ ਹੋਣ ਲੱਗੇਗੀ। ਦੋਸਤੋ, ਇੱਕ ਸਾਲ ਬਾਅਦ ਮੌਸਮ ਵਿੱਚ ਕਈ ਤਰ੍ਹਾਂ ਦੇ ਬਦਲਾਅ ਦੇਖਣ ਨੂੰ ਮਿਲਣਗੇ। ਦੇਖਭਾਲ ਨਾ ਹੋਣ ਦੇ ਕਾਰਨ ਸਾਰੇ ਪਿੰਡ ਅਤੇ ਸ਼ਹਿਰ ਖੰਡਰਾਂ ਵਿੱਚ ਤਬਦੀਲ ਹੋ ਜਾਣਗੇ। ਉਧਰ ਮਨੁੱਖ ਦੁਆਰਾ ਬਣਾਈਆਂ ਕੰਕਰੀਟ ਅਤੇ ਸੀਮਿੰਟ ਦੀਆਂ ਬਿਲਡਿੰਗਾਂ ਨੂੰ ਕੁਦਰਤ ਆਪਣੀ ਗੋਦ ਵਿੱਚ ਲੈਣ ਲੱਗੇਗੀ। ਹੌਲੀ-ਹੌਲੀ ਇਹਨਾਂ ਖੰਡਰਾਂ ਨੂੰ ਪਿੱਪਲ ਵਰਗੇ ਦਰਖਤ ਮਿੱਟੀ ਵਿੱਚ ਮਿਲਾ ਦੇਣਗੇ, ਜਿਨ੍ਹਾਂ ਤੇ ਮਨੁੱਖ ਹੰਕਾਰ ਕਰਦਾ ਹੈ। 10 ਸਾਲ ਬਾਅਦ ਆਪਣੀ ਇਹ ਧਰਤੀ ਹਰੇ ਰੰਗ ਦੀ ਦਿਖਾਈ ਦੇਣ ਲੱਗੇਗੀ, ਕਿਉਂਕਿ ਇਨਸਾਨ ਤੋਂ ਬਾਅਦ ਜੰਗਲਾਂ ਦੀ ਰੌਣਕ ਫਿਰ ਤੋਂ ਵਧਣ ਲੱਗੇਗੀ। ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਹੋਵੇਗੀ। ਆਕਸੀਜਨ ਦੀ ਮਾਤਰਾ ਬਹੁਤ ਵੱਧ ਜਾਵੇਗੀ। ਅਫਸੋਸ, ਉਸ ਸਮੇਂ ਆਕਸੀਜਨ ਲੈਣ ਵਾਲੇ ਇਨਸਾਨ ਨਹੀਂ ਹੋਣਗੇ। ਸੰਕਟਗ੍ਰਸਤ ਜੀਵਾਂ ਦੀਆਂ ਪ੍ਰਜਾਤੀਆਂ ਫਿਰ ਤੋਂ ਵੱਧ ਜਾਣਗੀਆਂ। ਜੰਗਲੀ ਜੀਵਨ ਫਿਰ ਤੋਂ ਚਹਿਕ ਉੱਠੇਗਾ। 20 ਸਾਲ ਬਾਅਦ ਪ੍ਰਕਿਰਤੀ ਵਿੱਚ ਵੱਡਾ ਅੰਤਰ ਆਵੇਗਾ। ਨਦੀਆਂ ਸਾਫ਼ ਅਤੇ ਸ਼ੁੱਧ ਹੋ ਚੁੱਕੀਆਂ ਹੋਣਗੀਆਂ। ਪਾਣੀ ਦਾ ਪੱਧਰ ਵੀ ਵੱਧ ਜਾਵੇਗਾ। ਜਲ ਜੀਵਨ ਵਿੱਚ ਵਾਧਾ ਹੋਵੇਗਾ। ਇੱਕ ਰਿਪੋਰਟ ਮੁਤਾਬਕ ਇਨਸਾਨ ਦੀ ਵਜ੍ਹਾ ਕਰਕੇ ਮੱਛੀਆਂ ਦੀ ਇੱਕ ਖਾਸ ਪ੍ਰਜਾਤੀ ਦਾ 90% ਹਿੱਸਾ ਖਤਮ ਹੋ ਚੁੱਕਿਆ ਹੈ। ਹੁਣ ਜਦੋਂ ਧਰਤੀ ਉੱਤੇ ਮਾਨਵ ਜਾਤੀ ਨਹੀਂ ਹੋਵੇਗੀ, ਇਹਨਾਂ ਜਲ ਜੀਵਾਂ ਨੂੰ ਰਾਹਤ ਮਿਲੇਗੀ। 30 ਸਾਲ ਬਾਅਦ ਜੰਗਲੀ ਜਾਨਵਰ ਆਪਣੀ ਮਰਜ਼ੀ ਦੇ ਨਾਲ ਪਿੰਡਾਂ ਸ਼ਹਿਰਾਂ ਵਿੱਚ ਘੁੰਮ ਰਹੇ ਹੋਣਗੇ। ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੋਵੇਗਾ। 50 ਸਾਲ ਬਾਅਦ ਧਰਤੀ ਨੂੰ ਪਹਿਚਾਨਣਾ ਬਹੁਤ ਔਖਾ ਹੋਵੇਗਾ। ਉਸ ਸਮੇਂ ਇਸ ਨੂੰ ਵੇਖ ਕੇ ਕੋਈ ਨਹੀਂ ਆਖੇਗਾ ਕਿ ਇੱਥੇ ਕੋਈ ਇਨਸਾਨ ਰਹਿੰਦਾ ਸੀ। 50 ਸਾਲ ਬਾਅਦ ਧਰਤੀ ਦਾ ਝਾਕਾ ਬਹੁਤ ਸੋਹਣਾ ਹੋਵੇਗਾ। ਪਲਾਸਟਿਕ ਦੇ ਲਿਫਾਫੇ ਡੀਕੰਪੋਜ਼ ਹੋਣ ਦੀ ਸਟੇਜ ਤੇ ਹੋਣਗੇ। ਪਲਾਸਟਿਕ ਦੀਆਂ ਬੋਤਲਾਂ ਨੂੰ ਡੀਕੰਪੋਜ਼ ਹੋਣ ਨੂੰ ਹਜ਼ਾਰਾਂ ਸਾਲ ਲੱਗ ਜਾਣਗੇ। 150 ਸਾਲ ਬਾਅਦ ਬਚੇ ਕੁਚੇ ਮਕਾਨ ਆਪਣੀ ਆਖਰੀ ਸਟੇਜ ਤੇ ਹੋਣਗੇ। ਉਧਰ ਵਾਤਾਵਰਨ ਵਿੱਚ ਸੰਤੁਲਨ ਬਣ ਚੁੱਕਿਆ ਹੋਵੇਗਾ। ਧਰਤੀ ਦੇ ਸਾਰੇ ਮੌਸਮ ਵਿੱਚ ਹੋਣ ਵਾਲਾ ਬਦਲਾਵ ਸਮੇਂ ਸਿਰ ਹੋਣ ਲੱਗੇਗਾ। ਪ੍ਰਦੂਸ਼ਣ ਅਤੇ ਗਲੋਬਲ ਵਾਰਮਿੰਗ ਨਾ ਹੋਣ ਦੇ ਕਾਰਨ ਸਰਦੀਆਂ ਦੇ ਦਿਨ ਵੱਧ ਜਾਣਗੇ। ਗਰਮੀ ਬਹੁਤ ਘਟ ਜਾਵੇਗੀ। ਧਰਤੀ ਉੱਤੇ ਇਨਸਾਨਾਂ ਦੁਆਰਾ ਬਣਾਈਆਂ ਬਹੁਤ ਸਾਰੀਆਂ ਵਸਤੂਆਂ ਖਤਮ ਹੋ ਜਾਣਗੀਆਂ। ਹਾਲਾਂਕਿ ਕਈ ਚੀਜ਼ਾਂ ਨੂੰ ਖਤਮ ਹੋਣ ਨੂੰ ਹਜ਼ਾਰਾਂ ਸਾਲ ਲੱਗ ਜਾਣਗੇ।
500 ਸਾਲ ਬਾਅਦ ਮਾਨਵ ਵੱਲੋਂ ਬਣਾਏ ਕੰਕਰੀਟ ਦੇ ਜੰਗਲ ਹੁਣ ਕੁਦਰਤ ਦੇ ਜੰਗਲਾਂ ਵਿੱਚ ਦਫਨ ਹੋ ਚੁੱਕੇ ਹੋਣਗੇ। ਕੁਝ ਪੱਥਰ ਦੀਆਂ ਮੂਰਤੀਆਂ ਅਤੇ ਢਾਂਚੇ ਹੀ ਦੇਖਣ ਨੂੰ ਮਿਲਣਗੇ, ਪਰ ਇਹਨਾਂ ਨੂੰ ਵੀ ਪਹਿਚਾਨਣਾ ਮੁਸ਼ਕਲ ਹੋ ਜਾਵੇਗਾ, ਕਿਉਂਕਿ ਉਹ ਵੀ ਪੇੜ ਪੌਦਿਆਂ ਨਾਲ ਢੱਕ ਚੁੱਕੇ ਹੋਣਗੇ। ਹੋ ਸਕਦਾ ਹੈ ਕਿ ਖਤਮ ਹੋਈਆਂ ਪ੍ਰਜਾਤੀਆਂ ਫਿਰ ਤੋਂ ਜਨਮ ਲੈ ਲੈਣ। ਉਸ ਸਮੇਂ ਪਾਲਤੂ ਜਾਨਵਰ ਆਪਣੇ ਪੂਰਵਜਾਂ ਦਾ ਰੂਪ ਲੈ ਚੁੱਕੇ ਹੋਣਗੇ, ਜਿਵੇਂ ਮੈਂਸ ਅਤੇ ਬੈਲ ਆਦਿ। ਉਧਰ ਕੁੱਤੇ ਅਤੇ ਬਿੱਲੀਆਂ ਜੰਗਲੀ ਜੀਵਾਂ ਵਾਂਗ ਵਰਤਾਵ ਕਰਨ ਲੱਗ ਜਾਣਗੇ। ਇਸ ਤਰ੍ਹਾਂ ਸਾਰੇ ਪਾਲਤੂ ਜਾਨਵਰ ਜੰਗਲੀ ਜੀਵ ਬਣ ਚੁੱਕੇ ਹੋਣਗੇ। ਇਸ ਤਰ੍ਹਾਂ ਪੰਛੀਆਂ ਦੀਆਂ ਨਸਲਾਂ ਵਿੱਚ ਵੀ ਭਾਰੀ ਬਦਲਾਅ ਆਵੇਗਾ। ਕੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, 1000 ਸਾਲ ਬਾਅਦ ਧਰਤੀ ਉੱਪਰ ਕਾਰਬਨ ਡਾਈਆਕਸਾਈਡ ਨਾ ਦੇ ਬਰਾਬਰ ਹੋਵੇਗਾ। 20,000 ਸਾਲ ਬਾਅਦ ਪ੍ਰਿਥਵੀ ਦਾ CO2 ਨਹੀਂ ਹੋਵੇਗਾ, ਤਾਂ ਗਲੋਬਲ ਵਾਰਮਿੰਗ ਵਾਲਾ ਸਵਾਲ ਹੀ ਖਤਮ ਹੋ ਜਾਵੇਗਾ। ਉਸ ਸਮੇਂ ਧਰਤੀ ਦੇ ਤਾਪਮਾਨ ਵਿੱਚ 2.5 ਸੈਲਸੀਅਸ ਦੀ ਕਮੀ ਆ ਜਾਵੇਗੀ। 30,000 ਸਾਲ ਬਾਅਦ ਠੰਡੇ ਇਲਾਕਿਆਂ ਵਿੱਚ ਬਰਫ਼ ਦੀ ਮੋਟੀ ਚਾਦਰ ਚੜ੍ਹ ਜਾਵੇਗੀ। 50,000 ਸਾਲ ਬਾਅਦ ਨਿਊਕਲੀਅਰ ਦਾ ਕਚਰਾ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੋਵੇਗਾ। 1 ਲੱਖ ਸਾਲ ਬਾਅਦ ਧਰਤੀ ਪੂਰੀ ਤਰ੍ਹਾਂ ਬਦਲ ਚੁੱਕੀ ਹੋਵੇਗੀ। ਇਨਸਾਨ ਦਾ ਵਜੂਦ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੋਵੇਗਾ। 10 ਕਰੋੜ ਸਾਲ ਬਾਅਦ ਮਾਨਵਤਾ ਦੀ ਜਗ੍ਹਾ ਲੈਣ ਲਈ ਕਈ ਪ੍ਰਜਾਤੀਆਂ ਲੜ ਝਗੜ ਰਹੀਆਂ ਹੋਣਗੀਆਂ। 20 ਕਰੋੜ ਸਾਲ ਬਾਅਦ ਧਰਤੀ ਇਨਸਾਨ ਦੁਆਰਾ ਬਣਾਈ ਹਰ ਇੱਕ ਵਸਤੂ, ਜਿਵੇਂ ਲੋਹੇ ਅਤੇ ਸਟੀਲ ਦੇ ਮੋਟੇ ਸਰੀਏ ਅਤੇ ਰੌਡ ਨੂੰ ਜੰਗ ਖਾ ਚੁੱਕੀ ਹੋਵੇਗੀ। ਪਲਾਸਟਿਕ ਵੀ ਪੂਰੀ ਤਰ੍ਹਾਂ ਡੀਕੰਪੋਜ਼ ਹੋ ਚੁੱਕੀ ਹੋਵੇਗੀ। ਇਨਸਾਨ ਵੱਲੋਂ ਪਾਇਆ ਹਰ ਤਰ੍ਹਾਂ ਦਾ ਗੰਦ ਧਰਤੀ ਪੂਰੀ ਤਰ੍ਹਾਂ ਖਤਮ ਕਰ ਚੁੱਕੀ ਹੋਵੇਗੀ। ਹੁਣ ਧਰਤੀ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੀ ਹੋਵੇਗੀ। ਕੁਦਰਤ ਪੂਰੀ ਤਰ੍ਹਾਂ ਆਪਣੀ ਹਕੂਮਤ ਚਲਾਉਣ ਲੱਗ ਜਾਵੇਗੀ। ਬਸ ਕੁਦਰਤ ਅੱਗੇ ਇਨਸਾਨ ਦੀ ਇੰਨੀ ਕੁ ਔਕਾਤ ਹੈ। ਕਾਹਦਾ ਹੰਕਾਰ? ਹੇ ਮੂਰਖ ਇਨਸਾਨ, ਤੂੰ ਸੋਚਦਾ ਹੋਵੇਂਗਾ ਕਿ ਤੇਰੇ ਬਿਨਾਂ ਧਰਤੀ ਦਾ ਕੀ ਬਣੇਗਾ। ਸਾਡੇ ਬਿਨਾਂ ਧਰਤੀ ਬਹੁਤ ਸੁਖੀ, ਸੋਹਣੀ ਅਤੇ ਸਵਰਗ ਬਣ ਜਾਵੇਗੀ। ਪੂਰੀ ਧਰਤੀ ਆਕਸੀਜਨ ਨਾਲ ਭਰਪੂਰ, ਸ਼ਾਂਤ, ਕੁਦਰਤ ਦੀ ਮਹਿਕ, ਪੰਛੀਆਂ ਦੀ ਚਹਿਚਹਾਟ ਅਤੇ ਸ਼ਾਂਤਮਈ ਸੁਰ ਹੋਵੇਗਾ। ਫਿਰ ਪੂਰੀ ਕਾਇਨਾਤ ਕਹੇਗੀ, ਬਲਿਹਾਰੀ ਕੁਦਰਤ ਵਸਿਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਵੀ ਦਬਾ ਲਿਓ, ਵੀਡੀਓ ਨੂੰ ਸ਼ੇਅਰ ਕਰਕੇ ਇੱਕ ਪਿਆਰਾ ਜਿਹਾ ਕਰ ਦਿਓ ਕਮੈਂਟ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।